ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਅੱਜ ਦੀ ਵੀਡੀਓ 'ਚ ਕਰਾਵਾਂਗੇ ਬਈ ਆਪਣੇ ਆਹ SETUP ਨੂੰ ਪੇਂਟ, ਸਾਰੇ ਨੂੰ ਘੈਂਟ ਜਿਹਾ ਬਣਾ ਦਾਂਗੇ। ਆਜੋ ਫਿਰ। ਸਤਨਾਮ ਵਾਹਿਗੁਰੂ। ਲਓ ਜੀ, ਚਲਾਤਾ ਕੰਮ ਬਾਈਆਂ ਨੇ ਆ ਕੇ, ਰੰਗ ਘੋਲ ਲਿਆ, ਕਲੀ ਘੋਲ ਲਈ ਬਈ, ਤੇ ਇੱਧਰ ਲਾਗੇ ਬਾਈ ਪਾ ਕੇ ਬਾਲਟੀਆਂ 'ਚ ਬਰੱਸ਼ ਨਾਲ। ਤਿੰਨ ਬਾਈ ਆਏ ਨੇ, ਕੰਮ ਜਲਦੀ ਖਿੱਚਿਆ ਜਾਊਗਾ। ਇੱਕ ਬਾਈ ਅੰਦਰੋਂ ਲੱਗ ਰਿਹਾ ਖੁੱਡੇ ਕਰਨ, ਇੱਕ ਬਾਹਰੋਂ। ਬਣਾ ਦਿਓ ਬਈ ਇਹਨੂੰ ਕੋਕਾ ਪੀਸ, ਸਾਰੇ ਖੁੱਡਿਆਂ ਨੂੰ ਘੈਂਟ ਜੇ ਬਣਾ ਦਿਓ ਪੂਰੇ। ਓਏ ਅੰਦਰ ਕਿੱਧਰ ਆ ਨਾ ਕਬੂਤਰ ਬਈ ਆਪਾਂ ਬਾਹਰ ਕੱਢਤੇ, ਇੱਧਰ ਪਿੰਜਰੇ 'ਚ ਪਾ ਰੱਖੇ ਨੇ, ਕੁਛ ਉੱਡ ਗਏ ਹਨਾ, ਤਾਂ ਦਰਵਾਜ਼ੇ ਤੇ ਬੈਠੇ ਨੇ ਬਾਕੀ। ਇੱਧਰ ਬਿੱਲੋ ਵੀ ਆ ਰਹੀ ਆ ਬਈ ਆਪਣੀ। ਉਹ ਤੇਰੀ ਕਿਆ ਬਾਤ ਹੈ, ਪਾਊਟਰ ਉੱਡ ਗਿਆ। ਉਹ ਜਿਹੜਾ ਬਈ ਬਲੈਕ ਕਬੂਤਰ ਆ ਖਾਲ ਇਹਦੇ ਨਾਲ ਉੱਡ ਗਿਆ ਪਾਊਟਰ। ਅੱਛਾ ਯਾਰ, ਐਡਾ ਵੱਡਾ ਗੇੜਾ ਕੱਢ ਲੈਣਾ ਤੂੰ, ਕਿਆ ਬਾਤ ਹੈ ਯਾਰ। ਮੈਨੂੰ ਤਾਂ ਐ ਸੀ ਇਹ ਤੋਂ ਕਿਹੜਾ ਉੱਡਿਆ ਜਾਂਦਾ ਹੋਊਗਾ, ਇਹਦਾ ਪੂਰਾ ਵੱਡਾ ਗੇੜਾ ਕੱਢ ਕੇ ਆਇਆ ਬਈ। ਉੱਡ ਪਤਾ ਨਹੀਂ ਕਿਵੇਂ ਲਿਆ, ਐਡਾ ਤਾਂ ਗਾਲਾ ਇਹਦਾ। ਆ ਜਿਹੜਾ ਬਾਈ ਬਰੱਸ਼ ਮਾਰੀ ਜਾਂਦਾ, ਇਹ ਧੂਆਂ ਛੱਡੀ ਜਾਂਦਾ, ਉਧਰਲਾ ਬਾਈ ਧੂਏ ਵਾਲੀ ਕੰਧ ਨੂੰ ਚਿੱਟੀ ਕਰੀ ਜਾਂਦਾ। ਓ ਸ਼ਿਟ, ਕਬੂਤਰ ਮਰ ਗਿਆ ਬਈ ਇੱਕ ਆਪਣਾ ਯਾਰ। ਓਹੋ, ਇਹਨੂੰ ਕੀ ਚੱਕਰ ਪੈ ਗਿਆ ਯਾਰ? ਕਬੂਤਰ ਤਾਂ ਸਾਰੇ ਠੀਕ ਠਾਕ ਨੇ ਯਾਰ, ਚੰਗੇ ਭਲੇ ਨੇ। ਅਟੈਕ ਵਗੈਰਾ ਹੀ ਹੋਇਆ ਹੋਊ ਬਈ, ਬਿਮਾਰ ਤਾਂ ਹੈ ਹੀ ਨਹੀਂ ਸੀਗਾ ਕਬੂਤਰ। ਸਾਰੇ ਸੈੱਟ ਨੇ ਕਬੂਤਰ ਆ ਖੁੱਡੇ 'ਚ ਜਿੰਨੇ ਵੀ ਹੈਗੇ ਨੇ। ਚੱਲ ਕੱਢ ਦਿੰਨੇ ਹੈਗੇ, ਤੇ ਨਾਲੇ ਦਾਣੇ ਤੇ ਆ ਪਾਣੀ ਨਵਾਂ ਰੱਖ ਦਿੰਨੇ ਆ। ਖੜ ਜਾਓ ਵੀ, ਖੜ ਜਾਓ ਬਸ ਬੇਟਾ। ਓਹੋ, ਓਏ ਹੋਏ, ਸ਼ਿਟ ਯਾਰ, ਪਤਾ ਨਹੀਂ ਕੀ ਚੱਕਰ ਬਣ ਗਿਆ, ਬਾਅਦ ਚੋਂ ਦੱਬ ਦਾਂਗੇ, ਮਾੜਾ ਹੀ ਹੋਇਆ ਯਾਰ। ਆ ਲੋ ਵੀ ਤੁਹਾਡੇ ਦਾਣੇ ਪਾ ਲਿਆਂਦੇ ਟਰੇ 'ਚ, ਚੱਕੋ ਖਾ ਲੋ ਵੀ ਆ ਕੇ। ਇੱਧਰ ਨੇ ਬਈ ਆਪਣੇ ਗੇਬੇ ਵਾਲੇ ਕਬੂਤਰ, ਤਾਂ ਬਈ ਗੇਬੇ ਆਪਾਂ ਦੇਤਾ ਜਿਹੜੇ ਭਰਾਵਾਂ ਨੂੰ ਨਿਕਲਿਆ ਸੀਗਾ ਤੇ ਉਹਨਾਂ ਨੂੰ ਦੇਤਾ ਗੇਬੇ। ਬਾਕੀ ਇੱਕ ਰਹਿ ਗਿਆ, ਉਹਦੇ ਨਾਲ ਸਾਡਾ ਕੰਟੈਕਟ ਨਹੀਂ ਹੋਇਆ ਕੋਈ, ਤੇ ਜਦੋਂ ਹੀ ਹੁੰਦਾ ਉਹ ਤੀਜੇ ਨੂੰ ਵੀ ਦੇ ਦਾਂਗੇ, ਦੋ ਨੂੰ ਦੇਤਾ। ਤੇ ਨੀਲਿਆਂ ਦੀ ਜੋੜੀ ਸ਼ਾਇਦ ਬਚ ਜੇ ਬਈ। ਤੇ ਅਗਲਾ ਗੇਬੇ ਬਈ ਐਸੇ ਕਬੂਤਰਾਂ ਚੋਂ ਅਗਲੇ ਮਹੀਨੇ ਕੱਢਾਂਗੇ ਆਪਾਂ, ਤਾਂ ਕਰਕੇ ਚੈਨਲ ਆਪਣਾ ਹੁਣੇ ਸਬਸਕ੍ਰਾਈਬ ਕਰ ਲਓ। ਪਾਣੀ ਆਪਾਂ ਰੱਖਤਾ, ਦੱਬ ਦਿਓ ਸਬਸਕ੍ਰਾਈਬ।
ਤਾਂ ਮਿੱਤਰੋ ਬਈ ਫਾਈਨਲੀ ਖੁੱਡਿਆਂ ਤੇ ਇੱਕ ਕੋਟ ਵੱਜ ਗਿਆ, ਇੱਕ ਕੋਟ ਕੰਪਲੀਟ ਕਰਤਾ ਬਾਈ ਹੋਰਾਂ ਨੇ, ਅੰਦਰੋਂ ਵੀ ਤੇ ਬਾਹਰੋਂ ਵੀ। ਦੇਖੋ ਬਈ ਕਿੰਨਾ ਫਰਕ ਪੈ ਗਿਆ, ਪਹਿਲਾਂ ਕਿੰਨੀ ਖਸਤੀ ਹਾਲਤ ਹੋ ਰਹੀ ਸੀ ਇਹਦੀ, ਨਵਾਂ ਨਵਾਂ ਤਾਂ ਇਹ ਹੁਣੇ ਲੱਗਣ ਲੱਗ ਗਿਆ। ਬਾਕੀ ਹਲੇ ਤਾਂ ਇੱਕ ਕੋਟ ਹੀ ਆ, ਜਦੋਂ ਕੰਪਲੀਟ ਹੋ ਗਿਆ ਉਦੋਂ ਦੇਖਿਓ ਬਈ, ਰੰਗ ਵਾਲੇ ਬਾਟ ਕੱਢ ਦਿਓ ਬਈ। ਇੱਧਰ ਬਈ ਬੈਲਾ ਦੇ ਬੱਚੇ ਸੁੱਤੇ ਪਏ ਨੇ ਪਿੰਜਰੇ ਦੇ ਵਿੱਚ ਤੇ ਇਹਦੇ ਪਿੱਛੇ ਸਾਰੇ ਜਾਨਵਰ ਇਕੱਠੇ ਹੋ ਰਹੇ ਨੇ। ਤੇ ਇੱਧਰ ਚਿੜੀਆਂ ਦਾ ਚੱਲੀ ਜਾਂਦਾ ਮੋਹ ਪਿਆਰ, ਦਿਖਾਉਣਾ ਤੁਹਾਨੂੰ ਅੰਦਰ ਕੈਮਰਾ ਪਾ ਕੇ। ਇਹ ਕਰੋ ਚੈੱਕ ਬਈ, ਆਹ ਲੱਗ ਰਹੇ ਨੇ ਕਰਨ ਸਮੂਚਾਂ, ਦਾਣੇ ਦੇਈ ਜਾਂਦੇ ਇੱਕ ਦੂਜੇ ਨੂੰ। ਇੱਧਰ ਬਈ ਜਿਹੜਾ ਆਪਾਂ ਗ੍ਰੀਨ ਪੈਰਟ ਛੱਡਿਆ ਹੋਇਆ ਨੂਰ ਹਨਾ, ਇਹਦੇ ਵਾਸਤੇ ਜਿਹੜੀ ਆਪਣੇ ਕੋਲੇ ਪਹਿਲਾਂ ਇੱਕ ਤੋਤੀ ਹੁੰਦੀ ਸੀ ਜਿਹੜੀ ਬੋਲਦੀ ਹੁੰਦੀ ਸੀ ਮਿੱਠੀ, ਉਹ ਲੈ ਕੇ ਆਵਾਂਗੇ ਤੇ ਆਹ ਮਾਸਟਰ ਕੇ ਦੇ ਅੰਦਰ ਇਹਨਾਂ ਦੀ ਬਰੀਡਿੰਗ ਕਰਾਵਾਂਗੇ। ਬਾਕੀ ਸਾਰੇ ਤੋਤੇ ਤੇ ਚਿੜੀਆਂ ਪੂਰੇ ਖੁਸ਼ ਨੇ। ਲਓ ਜੀ ਦੂਜਾ ਕੋਟ ਚੱਲ ਪਿਆ, ਬਾਈ ਵੜ ਗਿਆ ਬਾਲਟੀ ਲੈ ਕੇ ਖੁੱਡਿਆਂ ਦੇ ਅੰਦਰ। ਤੇ ਦੇਖੋ ਬਈ ਜਿਵੇਂ ਜਿਵੇਂ ਕਲੀ ਸੁੱਕੀ ਜਾਂਦੀ ਆ ਕਿੰਨਾ ਘੈਂਟ ਲੱਗੀ ਜਾਂਦਾ SETUP. ਤੇ ਨਾਲੇ ਬਈ ਆਪਾਂ ਆ ਜਿਹੜੀਆਂ ਟਾਕੀਆਂ ਨੇ ਖੁੱਡਿਆਂ ਦੀਆਂ ਇਹ ਤੇ ਨਵਾਂ ਰੰਗ ਕਰਾਵਾਂਗੇ। ਤੇ ਇੱਧਰ ਵੀ ਦੇਖੋ ਬਈ ਜਿਵੇਂ ਜਿਵੇਂ ਸੁੱਕੀ ਜਾਂਦਾ ਕਿੰਨੀ ਸੋਹਣੀ ਲੱਗੀ ਜਾਂਦੀ ਆ ਕੰਧ। ਆ ਬਾਈ ਵੱਡੀ ਕੰਧ ਤੇ ਲੱਗਿਆ ਹੋਇਆ। ਆਇਓ ਵੀ ਕਬੂਤਰ ਬਾਹਰ ਕੱਢ ਦਈਏ, ਬਾਈ ਕਹਿੰਦੇ ਅੰਦਰੋਂ ਰੰਗ ਕਰਨਾ ਖੁੱਡਾ, ਤਾਂ ਬਈ ਸਾਰੇ ਕਬੂਤਰ ਆਪਾਂ ਬਾਹਰ ਕੱਢ ਦਿੰਨੇ ਆ। ਅੰਦਰੋਂ ਵੀ ਹਾਲ ਖਰਾਬ ਆ ਖੁੱਡੇ ਦਾ, ਵਧੀਆ ਨਵਾਂ ਨਵਾਂ ਬਣ ਜੂ। ਆ ਲੋ ਵੀ ਆਹ ਕੱਢ ਲਿਆਂਦੇ ਲਾਸਟ ਤਿੰਨ ਕਬੂਤਰ, ਇੱਕ ਬੱਚਾ ਗਾ, ਇੱਕ ਕਬੂਤਰੀ ਆ, ਇੱਕ ਕਬੂਤਰ ਆ। ਇਹਨਾਂ ਨੂੰ ਛੱਡ ਦਿੰਨੇ ਆਪਾਂ ਇਹਦੇ ਵਿੱਚ, ਹੁਣ ਆਪੇ ਰੰਗ ਕਰੀ ਜਾਣਗੇ ਬਾਈ ਹੋਰੀ ਚੰਗੀ ਤਰ੍ਹਾਂ। ਪਹਿਲਾਂ ਦਿੱਕਤ ਆਉਂਦੀ ਸੀ ਵਿੱਚ। ਲਓ ਜੀ ਵੜ ਗਿਆ ਬਾਈ ਖੁੱਡੇ ਦੇ ਅੰਦਰ। ਪਹਿਲਾਂ ਤਾਂ ਬੌਕਰ ਨਾਲ ਸਾਰੇ ਨੂੰ ਝਾੜੂਗਾ, ਫੇਰ ਰੰਗ ਕਰੂ। ਵਧੀਆ ਬਣਾ ਦੀ ਬਾਈ, ਘੈਂਟ ਗੱਲਬਾਤ ਬਣਾ ਦੀ ਇਹਦੀ। ਮਾਸਟਰ ਕੇ ਦੇ ਅੰਦਰ ਵੀ ਚੱਲ ਪਿਆ ਰੰਗ ਦਾ ਕੰਮ, ਇਹਦਾ ਵੀ ਬਹੁਤ ਬੁਰਾ ਹਾਲ ਆ ਬਾਈ। ਦੇਖੋ ਸਾਰਾ ਰੰਗ ਲਿਆ ਪਿਆ ਪਹਿਲਾਂ ਵਾਲਾ, ਹੁਣ ਦੇਖਿਓ ਬਈ ਨਵਾਂ ਨਵਾਂ ਬਣ ਜੂ, ਘੈਂਟ ਚਮਕੂ ਪੂਰਾ। ਜਿਵੇਂ ਆਹ ਖੁੱਡਾ ਚਮਕਦਾ, ਇਹਦੇ ਕੰਨੀ ਤਾਂ ਦੇਖਣ ਨੂੰ ਜੀ ਨਹੀਂ ਕਰਦਾ ਸੀ। ਹੁਣ ਦੇਖੋ ਬਈ ਕਿਵੇਂ ਲਿਸ਼ਕਾ ਮਾਰਦਾ, ਉੱਤੋਂ ਹੋ ਗਿਆ ਗੇਟ ਤੇ ਕਾਲਾ ਰੰਗ। ਸਰਪ੍ਰਾਈਜ਼, ਆਹ ਰੰਗ ਕਰਾਵਾਂਗੇ ਬਈ ਆਪਾਂ ਟਾਕੀਆਂ ਤੇ ਰੈੱਡ ਕਲਰ, ਬਲੱਡੀ ਰੈੱਡ, ਬਹੁਤ ਘੈਂਟ ਲੱਗੂ ਬਈ ਵਾਈਟ ਦੇ ਨਾਲ ਰੈੱਡ ਦਾ ਕੰਬੀਨੇਸ਼ਨ। ਚਲਾਤਾ ਬਾਈ ਨੇ ਟਾਕੀ ਤੇ ਕੰਮ, ਤੇ ਦੋਨੇ ਕੋਟ ਹੋ ਗਏ ਕੰਪਲੀਟ ਵਾਈਟ ਕਲਰ ਦੇ, ਦੋਨੇ ਕੋਟ ਮਾਰਤੇ, ਹੁਣ ਟਾਕੀਆਂ ਤੇ ਰੰਗ ਕਰਨਗੇ। ਆਹ ਕਲਰ ਬਈ ਮੈਂ ਪਹਿਲਾਂ ਦੱਸਣਾ ਸੀਗਾ ਤੁਹਾਨੂੰ, ਫਿਰ ਮੈਂ ਸੋਚਿਆ ਚਲੋ ਸਰਪ੍ਰਾਈਜ਼ ਹੀ ਦੇਵਾਂਗੇ ਵੀਡੀਓ 'ਚ। ਇਧਰੋਂ ਦੇਖੋ ਬਈ ਅੰਦਰੋਂ ਤਾਂ ਕਰਤਾ, ਇੱਕ ਕੋਟ ਹੀ ਵੱਜਿਆ ਹਲੇ, ਇਹਦੇ ਦੋ ਕੋਟ ਵੱਜਣੇ ਆ, ਫੇਰ ਜਮਾ ਲਾਲ ਲਾਲ ਟਮਾਟਰ ਵਾਂਗੂ ਚਮਕੂ। ਤੇ ਜਦੋਂ ਸਾਰੀਆਂ ਟਾਕੀਆਂ ਤੇ ਰੈੱਡ ਰੈੱਡ ਹੋ ਗਿਆ, ਇਮੇਜਿਨ ਕਰੋ ਬਈ ਕਿੰਨਾ ਘੈਂਟ ਲੱਗੂ SETUP. ਆਹ ਖੁੱਡੇ ਵਾਲਾ ਬਾਈ ਇੱਥੋਂ ਤੱਕ ਪਹੁੰਚ ਗਿਆ, ਕੰਧਾਂ ਤੇ ਮਾਰਤਾ, ਹੁਣ ਛੱਤ ਤੇ ਮਾਰੀ ਜਾਂਦਾ। ਬਾਕੀ ਬਾਈ ਨੂੰ ਕਰਨ ਦੋ, ਆਪਾਂ ਅੱਗੇ ਚੱਲਦੇ ਆਂ। ਕਿਆ ਬਾਤ ਹੈ ਯਾਰ, ਆਏ ਹਾਏ ਸੋਹਣਾ ਸੋਹਣਾ ਲੱਗੀ ਜਾਂਦਾ ਬਈ, ਘੈਂਟ ਘੈਂਟ, ਨਾਲੇ ਨਵਾਂ ਨਵਾਂ ਲੱਗੀ ਜਾਂਦਾ। ਜਦੋਂ ਪੂਰੇ ਦੋ ਕੋਟ ਵੱਜ ਗਏ ਫੇਰ ਦੇਖਿਓ ਬਈ ਗੱਲਬਾਤ ਐਂਡ ਹੁੰਦੀ। ਤਾਂ ਮਿੱਤਰੋ ਖੁੱਡੇ 'ਚ ਇੱਕ ਕੋਟ ਮਾਰਤਾ ਬਾਈ ਨੇ, ਦੇਖੋ ਐਂ ਲੱਗਦਾ। ਬਾਕੀ ਸ਼ਾਮ ਹੋ ਗਈ, ਸਵੇਰੇ ਆ ਕੇ ਮਾਰਨਗੇ ਦੋਨੇ ਖੁੱਡਿਆਂ 'ਚ ਡਬਲ ਕੋਟ, ਨਾਲੇ ਟਾਕੀਆਂ ਤੇ ਬਈ। ਆਹ ਦੇਖੋ ਬਈ ਇੱਕ ਟਾਕੀ ਕਰਤੀ ਪੂਰੀ।
ਇਹ ਤੇ ਇੱਕ ਕੋਟ ਹੀ ਵੱਜਿਆ ਹਲੇ। ਬਾਕੀ ਮਿਲਦੇ ਆਂ ਬਈ ਸਵੇਰੇ। ਗੁੱਡ ਮਾਰਨਿੰਗ ਬਈ ਸਾਰਿਆਂ ਨੂੰ। ਆਪਾਂ ਹੋ ਗਏ ਲੇਟ ਬਈ, ਹੁਣੀ ਉੱਠਿਆ ਤੇ ਆਜੋ ਚੱਲ ਕੇ ਦੇਖੀਏ ਕਿੰਨਾ ਕੁ ਕੰਮ ਹੋ ਗਿਆ ਬਈ, ਕਿੰਨਾ ਕੁ ਰੰਗ ਹੋ ਗਿਆ SETUP ਤੇ। ਟੈਂ ਟੈਂ, ਕਿਆ ਬਾਤ ਹੈ ਬਈ, ਕਿਆ ਬਾਤ ਹੈ, ਆਏ ਹਾਏ। ਇੱਕ ਇੱਕ ਕੋਟ ਮਾਰਤਾ ਬਈ ਸਾਰੀਆਂ ਟਾਕੀਆਂ ਤੇ, ਕਬੂਤਰਾਂ ਵਾਲੇ ਖੁੱਡੇ ਵੀ ਹੋ ਗਏ, ਕਿਆ ਬਾਤ ਹੈ। ਹਲੇ ਇੱਕ ਇੱਕ ਕੋਟ ਵੱਜਿਆ ਬਈ। ਤੇ ਆਹ ਦੇਖੋ ਬਈ, ਆਹ ਵੀ ਹੋ ਗਏ, ਆਹ ਟਾਕੀਆਂ ਹੋ ਗਈਆਂ ਸਾਰੀਆਂ 6 ਦੀਆਂ 6 ਰੈੱਡ ਕਲਰ ਦੀਆਂ। ਤੇ ਅੰਦਰੋਂ ਬਈ ਰੰਗ ਇਹਨਾਂ ਤੇ ਕੰਪਲੀਟ ਹੋ ਗਿਆ, ਚਿੱਟਾ ਰੰਗ ਵਾਈਟ ਵਾਲਾ ਤੇ ਜਿਹੜਾ ਰੈੱਡ ਵਾਲਾ ਉਹ ਹਜੇ ਡਬਲ ਵੱਜੂਗਾ ਬਈ। ਤੇ ਫਿਲਹਾਲ ਐਂ ਲੱਗਣ ਲੱਗ ਗਿਆ ਬਈ ਆਪਣਾ SETUP. ਇਧਰੋਂ ਦਿਖਾਉਣਾ, ਘੈਂਟ ਲੱਗਦਾਗਾ, ਬਹੁਤ ਸੋਹਣਾ ਲੱਗਦਾ ਬਈ, ਨਵਾਂ ਜਿਹਾ ਰੰਗ ਹੋ ਗਿਆ ਵਧੀਆ। ਤੇ ਬਾਕੀ ਬਈ ਇੱਧਰ ਸਾਰਾ ਕੰਪਲੀਟ ਆ, ਤੇ ਇਧਰੋਂ ਚੱਲ ਕੇ ਦਿਖਾਉਣੇ ਆ। ਉਹ ਬਸ ਰੌਲਾ ਪਾਈ ਜਾਂਦੇ ਹੋ, ਕੀ ਹੋ ਗਿਆ ਤੁਹਾਨੂੰ? ਤੇ ਆਹ ਵਾਲੇ ਗੇਟ ਤੇ ਬਈ ਕਰਿਆ ਆਪਾਂ ਬਲੈਕ ਕਲਰ, ਇਹ ਤੇ ਬਲੈਕ ਕਰਾਤਾ। ਚਿੜੀਆਂ ਵਾਲੇ ਪਿੰਜਰੇ ਤੇ ਵੀ ਬਲੈਕ ਕਰਾਂਗੇ ਤੇ ਅੰਦਰ ਵਾਈਟ, ਅੰਦਰ ਵਾਈਟ ਕਲੀ ਦਾ ਹਲੇ ਇੱਕ ਕੋਟ ਮਾਰਿਆਗਾ, ਦੂਜਾ ਮਾਰਨਾ ਫਿਰ ਚਿੱਟਾ ਚਿੱਟਾ ਲੱਗਣ ਲੱਗ ਜੂ। ਤੇ ਬਲੈਕ ਦਾ ਇੱਕ ਕੋਟ ਵੱਜੂਗਾ ਤੇ ਇਹਦੇ ਵਰਗਾ ਬਣ ਜੂ ਬਈ ਆਹ ਗੇਟ ਵਰਗਾ। ਤੇ ਆਹ ਖੁੱਡਾ ਅੰਦਰੋਂ ਦੂਜੀ ਵਾਰ ਪੇਂਟ ਹੋਈ ਜਾਂਦਾ, ਇੱਕ ਵਾਰੀ ਪੇਂਟ ਹੋ ਗਿਆ। ਬਾਕੀ ਇੱਧਰ ਸਾਰਾ ਕੰਪਲੀਟ ਆ ਬਈ। ਤੇ ਕਬੂਤਰ ਇੱਧਰ ਕੱਢ ਰੱਖੇ ਨੇ, ਹਲੇ ਛੱਡੇ ਨਹੀਂ ਹੈਗੇ, ਛੱਡਣੇ ਆ ਬਈ ਇਹ। ਇਹ ਤੇ ਬਲੈਕ, ਉਹ ਤੇ ਬਲੈਕ, ਇਹ ਤੇ ਬਲੈਕ। ਇੱਧਰ ਜਿਹੜਾ ਸਾਰਾ ਏਰੀਆ ਬਈ ਆਹ ਪਿੰਜਰੇ ਵਾਲਾ, ਇਹ ਤੇ ਸਾਰੇ ਤੇ ਬਲੈਕ ਸ਼ੇਡ ਦੇਵਾਂਗੇ। ਉਧਰ ਆਪਾਂ ਰੈੱਡ ਸ਼ੇਡ ਦੇ ਦੀ, ਵਾਈਟ ਦੇ ਨਾਲ ਰੈੱਡ ਦੇਤੀ। ਤਾਂ ਬਈ ਆਹ ਕੰਬੀਨੇਸ਼ਨ ਰੱਖਿਆ ਆਪਣੇ SETUP ਦਾ। ਬਾਕੀ ਇੱਧਰ ਦੇਖੋ ਬਈ, ਆਹ ਵੀ ਸੋਹਣਾ ਲੱਗਦਾ ਸਾਰਾ। ਇੱਧਰ ਆਪਾਂ ਫਰੂਟਾਂ ਵਾਲੇ ਪੌਦੇ ਲਾਏ ਹੋਏ ਨੇ। ਤੇ ਬਾਕੀ ਆਪਾਂ ਬਈ ਜਿਹੜਾ ਸਿਆਲਾਂ 'ਚ ਆਪਣਾ ਧਨੀਆ ਹੋ ਗਿਆ, ਲਟਰਮ ਪਟਰਮ ਹੋਰ ਚੀਜ਼ਾਂ ਹੋ ਗਈਆਂ, ਆ ਸਾਰੀਆਂ ਉਰੇ ਬੀਜਤੀਆਂ। ਤੇ ਆਹ ਸੋਹਣਾ ਲੱਗਦਾ ਹਨਾ, ਕੰਧ ਇੱਧਰੋਂ ਵਧੀਆ ਲੱਗਦੀ ਆ। ਲਓ ਬਈ ਲਾਗੇ ਬਾਈ ਹੋਰੀ ਪਿੰਜਰਿਆਂ ਤੇ ਰੰਗ ਕਰਨ, ਬਲੈਕ ਬਲੈਕ ਕੱਢ ਦੇਣਗੇ ਹੁਣ ਸਾਰੇ ਪਿੰਜਰੇ। ਇਹਦਾ ਰੰਗ ਕੰਪਲੀਟ ਹੋ ਗਿਆ ਬਾਈ, ਚਿੜੀਆਂ ਵਾਲੇ ਦਾ ਤੇ ਨਾਲ ਵਾਲੇ ਖੁੱਡੇ ਦਾ, ਦੋਨੇ ਓਕੇ ਹੋ ਗਏ ਬਈ ਜਮਾ। ਆ ਲੋ ਵੀ ਚੱਲ ਪਿਆ ਦੂਜਾ ਕੋਟ ਰੈੱਡ ਕਲਰ ਦਾ ਟਾਕੀਆਂ ਤੇ, ਰੋਲਰ ਨਾਲ ਕਰੀ ਜਾਂਦਾ ਬਾਈ। ਪਹਿਲਾਂ ਬ੍ਰਸ਼ ਨਾਲ ਕੀਤਾ ਤੇ ਹੁਣ ਬਈ ਰੋਲਰ ਨਾਲ ਛੇਤੀ ਛੇਤੀ ਸਾਰੀਆਂ ਤੇ ਹੋ ਜੂ। ਬਣਾ ਦੇ ਬਈ ਗੱਲਬਾਤ, ਦੇਖ ਦੇਖ ਭੁੱਖ ਲਵੇ SETUP ਨੂੰ, ਇਹੋ ਜਿਹਾ ਬਣਾ ਦੇ। ਘੈਂਟ ਲੱਗੀ ਜਾਂਦਾ ਬਈ, ਜਿਵੇਂ ਜਿਵੇਂ ਡਬਲ ਕੋਟ ਹੋਈ ਜਾਂਦਾ ਬਹੁਤ ਸੋਹਣਾ ਰੰਗ ਚੜੀ ਜਾਂਦਾ ਬਈ, ਬਹੁਤ ਸੋਹਣਾ। ਉੱਤੋਂ ਵਾਈਟ ਕਲਰ ਦੇ ਉੱਤੇ ਤਾਂ ਉਹੀ ਬਹੁਤ ਫੱਬਦਾ ਰੈੱਡ ਕਲਰ। ਦੇਖਿਓ ਕੇਰਾ ਹੁਣ ਬਾਈ ਬਣਾਉਂਦਾ ਇਹਦੀ ਗੱਲਬਾਤ ਐਂਡ।
ਜਾਨਵਰ ਵੀ ਸਾਰੇ ਉਲਝੇ ਪਏ ਨੇ ਵੀ ਆਹ ਕੀ ਹੋਈ ਜਾਂਦਾ, ਸਾਡੇ ਖੁੱਡਿਆਂ 'ਚ ਕੀ ਕਰੀ ਜਾਂਦੇ ਨੇ, ਬੁਰਸ਼ ਬਰਸ਼ ਜੇ ਮਾਰ ਮੂਰ ਕੇ ਉਲਝੇ ਪਏ ਨੇ। ਕਦੇ ਇੱਧਰ ਭੱਜ ਜਾਂਦੇ ਨੇ, ਕਦੇ ਉੱਧਰ ਭੱਜ ਜਾਂਦੇ ਨੇ। ਦੁਪਹਿਰ ਵਾਲਾ ਖਾਣਾ ਪੀਣਾ ਇਹਨਾਂ ਨੂੰ ਪਾਤਾ ਬਈ, ਰੱਖਤਾ ਫੀਡਰਾਂ 'ਚ ਪਾਤਾ, ਪਾਣੀ ਪੂਣੀ ਪਾਤਾ ਸਾਰਿਆਂ ਨੂੰ। ਆਇਓ ਵੀ ਪਿੰਜਰਾ ਦੇਖਦੇ ਆ, ਰੰਗ ਕੰਪਲੀਟ ਹੋ ਗਿਆ ਇੱਕ ਤੇ, ਤੇ ਹੁਣ ਬਾਈ ਦੂਜੇ ਤੇ ਕਰੀ ਜਾਂਦਾਗਾ। ਇਹ ਤੇ ਲੱਗ ਰਿਹਾ ਕਰਨ ਅੰਦਰ ਵੜ ਕੇ, ਤੇ ਆਹ ਵਾਲੇ ਪਿੰਜਰੇ ਤੇ ਹੋ ਗਿਆ। ਦੇਖੋ ਵੀ ਕਿੰਨਾ ਘੈਂਟ ਲੱਗਦਾ, ਜਮਾ ਨਵਾਂ ਨਿਕਲਿਆ ਆ, ਜਿਵੇਂ ਦਾ ਲਿਆਂਦਾ ਸੀ ਉਵੇਂ ਦਾ ਬਣ ਗਿਆ ਬਈ। ਬਹੁਤ ਘੈਂਟ ਲੱਗਦਾ ਬਈ, ਵਧੀਆ ਹੋ ਗਿਆ ਰੰਗ। ਬਾਕੀ ਇਹ ਤੇ ਹੋਈ ਜਾਂਦਾ, ਇਹ ਹੋਏ ਤੋਂ ਦਿਖਾਵਾਂਗੇ ਤੁਹਾਨੂੰ। ਹੀਰ ਤੇ ਰਾਂਝੇ ਦੇ ਪੌਂਡ ਨੂੰ ਵੀ ਲੱਗ ਗਿਆ ਬਾਈ ਕਲੀ ਕਰਨ, ਇਹਦਾ ਵੀ ਸਾਰਾ ਰੰਗ ਲਿਆ ਪਿਆ ਸੀ ਬਈ। ਹੁਣ ਕੁਕੜੀ ਦੇ ਆਂਡੇ ਵਰਗੀ ਕੱਢ ਦੂ ਚਿੱਟੀ ਮਾਰ ਮਾਰ ਕੇ ਕਲੀ ਦੇ ਬਰੱਸ਼। ਆ ਚੱਕੋ ਵੀ, ਆ ਬਣਾਤਾ ਨਵਾਂ ਪਿੰਜਰਾ। ਆ ਦੋਨੇ ਤਿੰਨੇ ਪਿੰਜਰਿਆਂ ਤੇ ਹੋ ਗਿਆ ਬਈ। ਤੇ ਹੁਣ ਉਧਰ ਬਾਈ ਕਰੀ ਜਾਂਦਾ ਖੁਰਲੀ ਤੇ, ਆਤਰੋ ਚਾਤਰੋ ਦੀ ਖੁਰਲੀ ਤੇ ਰੈੱਡ ਕਲਰ ਕਰਾਤਾ ਬਈ, ਬਹੁਤ ਸੋਹਣੀ ਲੱਗਦੀ ਆ ਇਹ ਵੀ, ਘੈਂਟ ਲੱਗਦੀ ਆ। ਆ ਜਾਲੀ ਤੇ ਵੀ ਰੈੱਡ ਕਲਰ ਮਰਾਤਾ। ਬਾਈ ਕਹਿੰਦਾ ਰੰਗ ਬਚਿਆ ਪਿਆਗਾ, ਮੈਂ ਕਿਹਾ ਮਾਰ ਦੇ ਬਈ, ਇਹਨੂੰ ਵੀ ਜਰ ਲੱਗੀ ਪਈ ਸੀਗੀ। ਇਹਦਾ ਦਿਲ ਨਹੀਂ ਲੱਗਦਾ ਬਈ ਘਰੇ, ਜੀ ਨਹੀਂ ਲੱਗਦਾ। ਇਹ ਆਈ ਆ ਖੇਡਣ ਜਾਨਵਰਾਂ ਨਾਲ, ਇਹ ਖਰਗੋਸ਼ ਦੇ ਬੱਚੇ ਨਾਲ ਖੇਡਣਾ ਚਾਹੁੰਦੀ ਆ, ਉਹ ਖੇਡਦਾ ਨਹੀਂ, ਉਹ ਡਰਦਾਗਾ। ਆ ਕਿਵੇਂ ਰਿਕੁਐਸਟ ਕਰਦੀ ਆ ਦੇਖੋ। ਤਾਂ ਮਿੱਤਰੋ ਬਾਈ ਹੋਰਾਂ ਦਾ ਹੋ ਗਿਆ ਕੰਮ ਖਤਮ, ਆ ਲਾਸਟ ਬਰੱਸ਼ ਚਲਾਈ ਜਾਂਦਾ, ਬਾਕੀ ਤੁਹਾਨੂੰ ਸਵੇਰੇ ਦਿਖਾਉਨੇ ਆ। ਤਾਂ ਮਿੱਤਰੋ ਫਾਈਨਲੀ ਆਪਣਾ ਸਾਰਾ SETUP ਬਈ ਪੇਂਟ ਹੋ ਗਿਆ, ਨਾਲੇ ਸਾਰੇ ਦੀ ਕਰਤੀ ਸਫਾਈ। ਆਜੋ ਦਿਖਾਈਏ ਬਈ, ਇਧਰੋਂ ਦੇਖੋ ਬਈ, ਪਹਿਲਾਂ ਤਾਂ ਨਕਸ਼ਾ ਹੀ ਬਦਲ ਗਿਆ ਬਈ, ਐਂ ਲੱਗਦਾ ਖੁੱਡੇ ਨਵੇਂ ਪਾਏ ਹੋਣ। ਤੇ ਇੱਕ ਆਹ ਰੈੱਡ ਕਲਰ ਕਰਕੇ ਹਨਾ ਬਹੁਤ ਸੋਹਣਾ ਲੱਗਦਾ ਬਈ, ਪੂਰਾ ਘੈਂਟ ਲੱਗਦਾਗਾ। ਤੇ ਸਾਰੇ ਖੁੱਡੇ ਸਾਫ਼ ਕਰਤੇ ਬਈ। ਤੇ ਇੱਧਰ ਕਬੂਤਰਾਂ ਵਾਲੇ ਤੇ ਵੀ ਆਪਾਂ ਸੇਮ ਰੰਗ ਹੀ ਕਰਾਇਆਗਾ, ਦੇਖੋ ਬਹੁਤ ਸੋਹਣਾ ਲੱਗਦਾ ਬਈ ਰੈੱਡ ਕਲਰ। ਤੇ ਨਾਲੇ ਬਈ ਸਾਰੇ ਦੀ ਕਰਤੀ ਸਫਾਈ, ਕਰੋ ਚੈੱਕ, ਇਹਦੀ ਵੀ ਕਰਤੀ, ਦੇਖੋ ਆਹ ਸਾਰਾ ਸਾਫ਼ ਹੋ ਗਿਆ। ਤੇ ਉਸ ਤੋਂ ਬਾਅਦ ਬਈ ਆਹ 6 ਦੇ 6 ਖੁੱਡੇ ਇਹ ਸਾਫ਼ ਕਰਤੇ ਸਾਰੇ। ਇੱਧਰ ਰੈਬਿਟਾਂ ਦੇ ਬੱਚੇ ਛੱਡ ਰੱਖੇ ਨੇ, ਇਹ ਬੈਲਾ ਦੇ ਹਨਾ ਉਹ ਤੋਂ ਛੱਡੇ ਨੇ, ਬੈਲਾ ਦੇ ਬੱਚੇ ਯਾਰ ਇਹਨਾਂ ਨੂੰ ਤੰਗ ਕਰਦੇ ਨੇ ਤਾਂ ਇੱਧਰ ਛੱਡੇ ਆ। ਤੇ ਆਹ ਟਾਕੀਆਂ ਬਾਰੇ ਜ਼ਰੂਰ ਦੱਸੋ ਬਈ ਹਨਾ, ਆਹ ਵਾਈਟ ਕਲਰ ਦੇ ਨਾਲ ਰੈੱਡ ਕਲਰ ਦਾ ਕੰਬੀਨੇਸ਼ਨ ਕਿਵੇਂ ਲੱਗਿਆ ਤੁਹਾਨੂੰ? ਪਹਿਲਾਂ ਮੈਂ ਦੱਸਣਾ ਚਾਹੁੰਦਾ ਸੀ ਵੀ ਆਪਾਂ ਰੈੱਡ ਕਰਾਵਾਂਗੇ, ਫਿਰ ਮੈਂ ਸੋਚਿਆ ਚਲੋ ਸਰਪ੍ਰਾਈਜ਼ ਹੀ ਦੇਵਾਂਗੇ ਵੀਡੀਓ 'ਚ। ਤੇ ਇੱਧਰ ਬਈ ਰਾਵੀ ਬਾਹਰ ਕੱਢ ਰੱਖੀ ਆ ਲਾਡੋ, ਤੇ ਇੱਧਰੋਂ ਵੀ ਬਹੁਤ ਵਧੀਆ ਬਣ ਗਿਆ ਬਈ ਸਾਰਾ। ਦੇਖੋ ਆਹ ਕੰਧ ਧੂਏ ਨਾਲ ਲਿਬੜੀ ਪਈ ਸੀ, ਆਹ ਸਾਰੀ ਸਾਫ਼ ਕਰਤੀ ਬਈ, ਧੁਰ ਤੱਕ ਵਾਈਟ ਕਰਤਾ। ਤੇ ਇੱਧਰੋਂ ਦੇਖੋ ਬਈ ਆਹ ਸਾਰੇ ਪਿੰਜਰੇ ਕਲਰ ਕਰਾਤੇ, ਆਹ ਖੁਰਲੀ ਰੈੱਡ ਕਰਾਤੀ, ਆਹ ਪਿੰਜਰਾ ਵਧੀਆ ਬਣ ਗਿਆ, ਆਹ ਵਧੀਆ ਬਣ ਗਿਆ, ਕਬੂਤਰ ਇੱਧਰ ਛੱਡ ਰੱਖੇ ਨੇ। ਉਸ ਤੋਂ ਬਾਅਦ ਬਈ ਆਹ ਚਿੜੀਆਂ ਵਾਲਾ ਵਧੀਆ ਬਣ ਗਿਆ, ਤੇ ਆਹ ਡੱਗੀ ਵਧੀਆ ਬਣ ਗਈ ਦੇਖੋ ਬਈ, ਇਹ ਵੀ ਚਿੱਟੀ ਚਿੱਟੀ ਨਿਕਲ ਆਈ। ਤੇ ਬੈਲਾ ਦੇ ਬੱਚੇ ਇੱਧਰ ਛੱਡ ਰੱਖੇ ਨੇ, ਆਹ ਟਾਕੀਆਂ ਤੇ ਵੀ ਰੰਗ ਕਰਾਤਾ। ਤੇ ਆਹ ਖੁੱਡਾ ਵੀ ਬਹੁਤ ਵਧੀਆ ਬਣ ਗਿਆ, ਇਹਦੀ ਹਾਲਤ ਬਹੁਤ ਬੁਰੀ ਹੋ ਰਹੀ ਸੀ, ਹੁਣ ਘੈਂਟ ਲੱਗਦਾ। ਓਏ ਤੁਹਾਨੂੰ ਕੀ ਹੋ ਰਿਹਾ ਹੈਗਾ?
ਤੇ ਬਾਕੀ ਬਈ ਸਾਰੇ ਪਿੰਜਰੇ ਵਧੀਆ ਬਣਾਤੇ। ਤੇ ਹੁਣ ਵਾਰੀ ਤੁਹਾਡੀ ਆ ਬਈ, ਕਮੈਂਟ ਕਰਕੇ ਜਰੂਰ ਦੱਸਿਓ ਬਈ ਕਿਵੇਂ ਲੱਗਿਆ ਤੁਹਾਨੂੰ ਆਪਣਾ ਆਹ ਸਾਰਾ SETUP ਬਈ। 2 ਦਿਨਾਂ ਦਾ ਕੰਮ ਤੁਹਾਨੂੰ 10-15 ਮਿੰਟ ਦੀ ਵੀਡੀਓ 'ਚ ਹੀ ਦਿਖਾਤਾ। ਜਰੂਰ ਦੱਸਿਓ ਬਈ ਆਪਣੇ SETUP ਬਾਰੇ ਕਿਵੇਂ ਲੱਗ ਗਿਆ ਹੁਣ ਤੁਹਾਨੂੰ। ਅਗਲੀ ਵੀਡੀਓ 'ਚ ਬਣਾਵਾਂਗੇ ਮਿੰਨੀ ਪੋਲਟਰੀ ਫਾਰਮ। ਤੇ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਨਵੀਂ ਜੀ ਵੀਡੀਓ 'ਚ ਨਵੇਂ ਜਿਹੇ ਟੌਪਿਕ ਤੇ। ਰੱਬ ਰਾਖਾ।